ਕਹਿੰਦਾ ਕੈਟਲ ਵੇਖੋ ਟੁੱਟੀ ਆ।
ਕਿੰਨੇ ਪੱਛੀ ਲਾਈ, ਕਿੰਨੇ ਤੂੰ ਲਾਈ ਹੋਣੀ।
ਡੈਡੀ ਹੁਣ ਭਾਵੇਂ
ਸਾਰੇ ਸਿਆਪੇ ਤੁਹਾਡੇ ਰਲ ਗਏ ਸਾਰੇ ਟੱਬਰ।
ਐਵੇਂ।
ਇਹਨੇ ਸਿਆਪਾ ਹੀ ਇਹਦਾ।
ਮੈਂ ਤੋੜੀ ਨਹੀਂ, ਐਵੇਂ ਮੇਰਾ ਕਾਹਦਾ ਸਿਆਪਾ ਹੋਇਆ? ਮੈਂ ਚੁੱਕਦਾ ਵਾਂ ਸ਼ੇਰਾ, ਕਿੰਨਾ ਕੁ ਭਾਰਾ ਵੇਖੀਂ ਇੱਕ ਹੱਥ ਨਾਲ ਈ। ਆ, ਉਹ ਨਹੀਂ ਓਏ। ਮੈਂ ਟੋਪੀ ਪਾ ਕੇ ਤੇ ਮੇਰੇ ਨਾਲ ਲੜਾਈ ਲੱਗੀ ਕਰਨ। ਹੈਂ, ਇੱਥੋਂ ਟੋਪੀ ਫੜਦੇ ਬੰਦਾ, ਹੈਂ, ਬੋਲੂਗੀ। ਉਦਾਂ ਕੈਮਰੇ ਰਾਹੀਂ ਵੇਖਣ ਡਏ, ਬੰਦਾ ਤਾਂ ਕੋਈ ਨਹੀਂ ਵੈਸੇ ਇਸ ਟਾਈਮ ਲੱਭਾ ਵੀ। ਐ ਫੀਲ ਹੋਈ ਤਾਂ ਨਾ ਕੋਠੇ ਤੋਂ ਨਾ ਕੋਈ ਲੰਘ ਕੇ ਗਿਆ ਵਾ, ਕਿਉਂਕਿ ਮੈਂ ਸੁੱਤਾ, ਮੈਨੂੰ ਆਵਾਜ਼ ਆਈ, ਫਿਰ ਡੈਡੀ ਨੂੰ ਪੁੱਛਿਆ, ਡੈਡੀ ਕਹਿੰਦਾ ਮੈਨੂੰ ਵੀ ਆਈ ਆਵਾਜ਼। ਬਾਕੀ ਹੁਣ ਕੈਮਰੇ ਚੈੱਕ ਕਰਦਾ ਨੀਚੇ ਜਾ ਕੇ। ਇਹ ਤੇ ਮੈਂ ਲਾਈਵ ਵੇਖਣ ਡਿਆ, ਮੋਬਾਈਲ ਨਾਲ ਅਟੈਚ ਆ ਕੈਮਰਾ। ਬੈਕ ਕਰਕੇ ਵੇਖਦੇ ਕੋਈ ਆਇਆ ਕਿ ਨਹੀਂ ਆਇਆ। ਟਾਈਮ ਹਨੇਰਾ ਉਦਾਂ ਕਾਫੀ ਹੋ ਗਿਆ ਵਾ। ਹੈਂ? ਇੱਧਰ। ਧਿਆਨ ਨਾਲ ਉਤਰਿਓ। ਉੱਤੇ ਜਾ ਕੇ ਵੇਖਾਂ, ਉੱਤੇ ਤਾਂ ਕੋਈ ਨਹੀਂ ਹੈਗਾ ਵੀ, ਪਰ ਖੜਾਕ ਆਇਆ ਲੈ, ਐ ਨਾ ਜਿੱਦਾਂ ਬੰਦਾ ਕੋਈ ਤੁਰ ਕੇ ਲੰਘਿਆ ਹੁੰਦਾ ਕੋਠੇ ਦੇ ਉੱਤੇ, ਧਮਕ ਜਿਹੀ ਆਈ ਥੱਲੇ। ਚੱਲ ਜੇ ਮੰਨ ਲਓ ਮੈਨੂੰ ਭੁਲੇਖਾ ਲੱਗਾ ਤੇ ਡੈਡੀ ਨੂੰ ਵੀ ਥੋੜ੍ਹੀ ਭੁਲੇਖਾ ਲੱਗਾ ਹੋਊਗਾ। ਬਾਕੀ ਕੈਮਰੇ ਹੁਣ ਚੈੱਕ ਕਰ ਲਾਂਗੇ ਠਹਿਰ ਕੇ। ਹੁਣ ਸਹੀ ਹੈ ਨਹੀਂ ਕੋਈ ਵੀ ਉਦਾਂ ਕੋਠੇ ਤੇ।
ਉਹ ਬੱਤੀ ਗਈ ਆ ਨਾ ਨਾਲ ਦੇ ਘਰੋਂ ਨਖਰਾ।
ਮੈਨੂੰ ਲੱਗਦਾ ਉਹ ਨਾਲ ਦੇ ਕਿਤੇ ਪੌੜੀ ਪਾੜੀ ਚੜ੍ਹੇ ਆ ਨਾ, ਤੇ ਉਹਦੇ ਨਾਲ ਧਮਕ ਸਾਡੇ ਇੱਧਰ ਆਈ ਹੈ ਬਸ। ਤੁਹਾਨੂੰ ਭੁਲੇਖਾ ਲੱਗਾ ਇਹਦਾ ਇੱਧਰੋਂ ਲੰਘ ਕੇ ਇੱਕ ਗਿਆ ਹੈ। ਲੈ ਵੀ ਮਿੱਤਰਾ, ਰੈਡੀ ਸ਼ੈਡੀ ਹੋ ਗਏ ਹੁਣ ਤੇ ਹੁਣ ਚੱਲੇ ਆ, ਰੈਡੀ ਹੋ ਗਏ ਸਿਲੰਡਰ ਭਰਾਉਣ, ਹੋਰ ਜਾਣਾ ਕਿੱਥੇ ਆਪਾਂ ਡੈਡੀ ਨਾਲ। ਅੱਜ ਪਲਾਟ ਦੇ ਵਿੱਚ ਮਾਮਾ ਜੀ ਹੁਣੀ ਨਹੀਂ ਆਏ, ਅੱਜ ਹੈਗੀ ਆ ਛੁੱਟੀ। ਤੇ ਜਿਹੜੀ ਇਹ ਡੈਡੀ ਨੇ ਤੋੜਤੀ ਤੇ ਨਾਮ ਮੇਰਾ ਲਾਤਾ ਹੈ। ਹੈਂ? ਚਾਬੀ ਕਿੱਥੇ ਮੋਟਰਸਾਈਕਲ ਦੀ? ਹੈਂ?
ਪਵਾੜਾ ਹੀ ਤੁਹਾਡਾ ਹੋਇਆ, ਤੋੜੀ ਤੁਸੀਂ।
ਐਵੇਂ ਮੈਂ ਕਿੱਥੇ ਤੋੜੀ, ਸਾਡਾ ਕਿੱਥੋਂ ਪਵਾੜਾ ਹੋਇਆ? ਤੋੜ ਕੇ ਤੇ ਮੁੜ ਕੇ ਪੋਲੇ ਜਿਹੇ ਉੱਥੇ ਸਜਾ ਕੇ ਰੱਖਤੀ ਜਵਾਨ ਨੇ, ਕਿੱਡਾ ਚਲਾਕ ਈ ਡੈਡੀ। ਤੋੜੀ ਕਿ ਨਹੀਂ ਤੋੜੀ ਉਹਦਾ ਮੰਜਾ? ਨਹੀਂ ਤੋੜੀ?
ਮੈਂ ਚੰਗੀ ਭਲੀ ਲਿਆਂਦੀ, ਮੈਨੂੰ ਪਤਾ ਜਦੋਂ ਮੈਂ ਖੜਕਾ ਕੇ ਲਿਆਉਣਾ।
ਆ ਖੜਕਾ ਕੇ ਦੱਸ, ਉਹਦੇ ਵਿੱਚ ਛੈਣੇ ਲੱਗੇ ਨੇ?
ਚਾਹ ਨਾ ਵਿੱਚ ਰੱਖੀ, ਨਹੀਂ ਰੱਖੀ।
ਅੱਛਾ, ਤੋੜਤੀ ਬਸ, ਡੈਡੀ ਨੇ ਤੋੜਤੀ, ਹੁਣ ਨਹੀਂ ਮੰਨਣ ਡੇ। ਚਲੋ ਕੋਈ ਗੱਲ ਨਹੀਂ, ਨਾ ਮੰਨੋ। ਸਾਰਿਆਂ ਨੂੰ ਪਤਾ ਲੱਗ ਗਿਆ ਵੀ ਡੈਡੀ ਇਹਨੇ ਤੋੜੀ ਹੈ। ਇਹੋ ਹੀ ਡੈਡੀ ਇਹਦੇ ਚਾਹ ਖੜਦਾ ਹੈ। ਆਪਾਂ ਆਏ ਆ ਇੱਥੋਂ ਹੁਣ ਪਰਚੀ ਜਿਹੀ ਕਟਾਉਣ ਵਾਸਤੇ ਸਿਲੰਡਰ ਦੀ। ਵੇਖ ਲਓ ਕਿੰਨੀ ਨੀਵੀਂ ਜਿਹੀ ਏਜੰਸੀ, ਖੂਹ ਹੀ ਬਣਿਆ ਪਿਆ ਆ ਸੜਕ ਨਾਲੋਂ। ਲੈ ਵੀ ਮਿੱਤਰਾ, ਮਿਲ ਜਾਣਾ ਨਵਾਂ ਸਿਲੰਡਰ ਇੱਥੋਂ ਆਪਾਂ ਨੂੰ। ਤੋੜ ਕੇ ਸਭ ਕੈਟਲ ਕੂਟਲ ਆਪ ਤੇ ਹੁਣ ਆ ਇੱਥੇ ਥੱਲੇ ਖਲਾਰਾ ਪਾਤਾ। ਹੁਣ ਆ ਜਿਹੜਾ ਇਹਨੂੰ ਵੀ ਚੁੱਕ ਦਿਓ ਗਾਂਹ। ਇਹ ਕਰਨ ਲੱਗੇ ਹੁਣ ਲੈ।
ਚੱਲ ਗਿਆ ਹੈਂ? ਚੱਲ ਗਿਆ ਡੈਡੀ ਜੀ ਗੈਸ? ਹੈਂ?
ਚੱਲ ਗਿਆ, ਤੈਨੂੰ ਅੱਖਾਂ ਮੀਟੀਆਂ।
ਅੱਛਾ ਅੱਛਾ, ਚੱਲ ਗਿਆ ਸੀ, ਮੈਂ ਨਹੀਂ ਵੇਖਿਆ। ਸ਼ਾਬਾਸ਼, ਖਲਾਰਾ ਸਾਂਭਦੇ ਬਾਊ ਬੜਾ ਬੀਬਾ ਜੀ। ਸ਼ਾਬਾਸ਼, ਵੈਰੀ ਗੁੱਡ। ਚਲੋ ਕਰ ਦੋ ਬੰਦ। ਮੰਮੀ, ਡੈਡੀ ਮੰਨ ਗਿਆ ਈ। ਕਹਿੰਦਾ ਕੈਟਲ ਮੇਰੇ ਕੋਲ ਟੁੱਟੀ ਆ।
ਇਹ ਕਿੰਨੇ ਪੱਛੀ ਲਾਈ, ਕਿੰਨੇ ਤੂੰ ਲਾਈ ਹੋਣੀ, ਹੱਸਣ ਡਈ।
ਮੈਂ ਸਗੋਂ ਨਾ ਹੀ ਦੱਸਦੀ ਤੇ ਚੰਗਾ।
ਨਹੀਂ, ਟੁੱਟੀ ਡੈਡੀ ਕੋਲ ਆ, ਮੰਨ ਗਿਆ ਮਾਮਾ।
ਇਹਨਾਂ ਕੋਲੋਂ ਹੀ ਆ।
ਇਹਨਾਂ ਕੋਲ ਟੁੱਟੀ।
ਹੱਸਣ ਤੇ ਤੂੰ ਡਈ।
ਲੈ, ਮੈਂ ਕਾਹਦਾ ਹੱਸਣ ਡਈ, ਦੱਸ, ਹੱਸ ਨਹੀਂ ਸਕਦੀ?
ਰੋਈ ਜਾਈ। ਡੈਡੀ ਜੀ, ਤੁਹਾਡੇ ਕੋਲ ਟੁੱਟੀ ਆ।
ਮੈਂ ਉੱਥੋਂ ਲਿਆ ਕੇ ਲਿਆ ਕੇ।
ਉਹ ਯਾਰ, ਤੂੰ ਹੀ ਮਾੜਾ ਰੌਲਾ ਪਾ ਨਾ ਵੀ ਡੈਡੀ, ਟੁੱਟੀ ਤੁਹਾਡੇ ਕੋਲ ਆ ਕੈਟਲ। ਡੈਡੀ ਕੋਲ ਟੁੱਟੀ ਹੈ, ਡੈਡੀ ਹੁਣ ਭਾਵੇਂ।
ਸਾਰੇ ਸਿਆਪੇ ਤੁਹਾਡੇ ਰਲ ਗਏ ਸਾਰੇ ਟੱਬਰ।
ਐਵੇਂ ਤਾਂ ਸਾਰਾ ਟੱਬਰ ਕਹਿੰਦੇ ਰਲ ਗਏ। ਟੁੱਟੀ ਡੈਡੀ ਜੀ ਤੁਹਾਡੇ ਕੋਲ, ਤੁਸੀਂ ਮੰਨਦੇ ਨਹੀਂ ਜੀ ਹੁਣ।
ਡਿੱਗੀ, ਮੂੰਹ ਜਿਹਾ ਵੀ ਗਾੜੀਆਂ ਪਲਾਸਟਿਕ ਦਾ।
ਪਲਾਸਟਰ ਦਾ ਬਹੁਤ ਟੁੱਟਾ।
ਉੱਥੋਂ ਹੂੰਝ ਹਾਂਜ ਦਿੱਤਾ, ਐ ਚੁੱਕਤਾ ਕੰਕਰ।
ਉਹ ਜਾ ਕੰਮ
ਲੈ।
ਉੱਥੋਂ ਮੈਂ ਜਦੋਂ ਲਿਆਉਣਾ ਨਾ, ਐ ਖੜਕਾਉਣਾ ਵਿੱਚ।
ਵੇਖ ਕੁੜੀ ਨੇ ਚਾ ਕੁੜੀ ਚੱਲੀ। ਓਏ, ਕਿੱਦਾਂ ਉਤਰਨ ਡਈ, ਉਤਰਨ ਡਈ, ਉਤਰ ਚੱਲੀ, ਉਤਰ ਚੱਲੀ, ਉਤਰ ਚੱਲੀ ਆਪੇ ਆਪੇ। ਉਹ ਵੀ ਫੇਰ ਤਾਂ ਚੜ੍ਹ ਗਈ, ਪੈਰ ਨਹੀਂ ਲੱਗਾ, ਫੇਰ ਤਾਂ ਚੜ੍ਹ ਗਈ।
ਫੇਰ ਤਾਂ ਚੜ੍ਹ ਗਈ।
ਟੁੱਟੀ ਉਦਾਂ ਡੈਡੀ ਕੋਲ ਹੀ ਆ, ਭਾਵੇਂ ਮੰਨੇ ਚਾਹੇ ਹੁਣ ਨਾ ਮੰਨੇ।
ਟੁੱਟੀ ਇਹਦੇ ਕੋਲ ਹੀ ਆ।
ਹਾਂ।
ਹੱਸਣ ਤੂੰ ਡਈ।
ਮੈਂ
ਨਹੀਂ ਡੈਡੀ ਜੀ, ਟੁੱਟੀ।
ਸੌਂਹ ਲੱਗੇ।
ਲੈ, ਤੇ ਫਿਰ ਗੋਪੀ ਤੋੜ ਗਿਆ, ਗੋਪੀ ਨੇ ਤੋੜਤੀ ਉੱਥੇ।
ਗੋਪੀ ਨੇ ਤੋੜੀ।
ਫਿਰ ਉੱਥੇ ਜਾਣਾ।
ਕਿਉਂਕਿ ਅਸੀਂ ਮੰਮੀ ਲੇਟ ਉੱਠੇ ਵੇਲੇ ਸਵੇਰੇ, ਮਾਂਜੀ ਬਾਊ ਤੁਸੀਂ ਆ ਨਾ, ਰਾਤੀ ਅਸੀਂ ਛੇੜੀ ਆ।
ਹਿਲਾ ਕੇ ਫੜਾਉਣ ਡਈ, ਮੈਂ ਚਾਹ ਤੇ ਨਹੀਂ ਵਿੱਚ, ਤੇ ਵਿੱਚ ਕਿੰਕਰਾਂ ਜਿਹੀਆਂ ਹਿੱਲਣ ਡਈਆਂ, ਮੈਂ ਪਤਾ ਨਹੀਂ ਕੀ ਪਾਇਆ ਵਾ।
ਬਸ ਬਸ ਟੁੱਟੀ ਡੈਡੀ ਕੋਲ ਹੀ ਆ, ਡੈਡੀ ਹੁਣ ਜਿੱਦੀ ਜਾਂਦਾ ਵਾ।
ਮੈਥੋਂ ਟੁੱਟੀ ਇੱਥੇ।
ਗੋਪੀ ਨੇ ਤੋੜਤੀ ਹੋਣੀ ਫਿਰ।
ਫਿਰ ਸਾਡੇ ਕੋਲ ਵੀ ਨਹੀਂ ਟੁੱਟੀ ਹੈਗੀ। ਇਹ ਗਾੜੀਆਂ ਮੂੰਹ ਬੜਾ ਭੁਰਿਆ।
ਉੱਥੇ ਜਿਹੜਾ ਮੁੰਡਾ ਗੋਪੀ ਨਹੀਂ ਲੱਗਾ ਕੰਮ ਵਾਲਾ, ਉਹਦੇ ਕੋਲ ਟੁੱਟ ਗਈ ਹੋਣੀ ਆ। ਉਹਦੇ ਕੋਲ ਟੁੱਟ ਗਈ ਆ।
ਇਹਨੇ ਸਿਆਪਾ ਇਹਦਾ।
ਮੈਂ ਤੋੜੀ ਨਹੀਂ ਐਵੇਂ, ਮੇਰਾ ਕਾਹਦਾ ਸਿਆਪਾ ਹੋਇਆ?
ਤੋੜੀ ਇਹਨੇ, ਸਿਆਪਾ ਇਹਦਾ ਸੱਚੀ। ਸੰਦੀਪ ਹੱਸਣ ਡਈ ਹੁਣ ਪੂਰੀ ਗਵਾਹ।
ਨਹੀਂ, ਨਹੀਂ, ਨਹੀਂ ਯਾਰ, ਨਹੀਂ ਮੰਮੀ, ਹੱਦ ਹੋ ਗਈ ਯਾਰ, ਨਹੀਂ ਬਾਊ, ਮੈਂ ਨਹੀਂ ਤੋੜੀ ਤੜ।
ਤੇਰਾ ਮੈਂ ਲੱਗ ਗਿਆ ਸਾਹਬ।
ਲੈ।
ਹਰਗੁਣ ਨੇ ਭਾਵੇਂ ਤੋੜੀ।
ਹਰਗੁਣ ਕੋ ਭਾਵੇਂ ਹੱਥ।
ਮੈਂ ਨਾ ਐ ਜੇ ਸ਼ੀਸ਼ਾ ਟੁੱਟਾ ਹੁੰਦਾ ਤੇ ਮੈਂ ਐ ਖੜਕਾ ਕੇ ਲਿਆਉਣਾ, ਜਦੋਂ ਮੈਂ ਬੋਤਲ ਪਾਉਣਾ ਵੀ ਵਿੱਚ ਚਾਹ ਤਾਂ ਨਹੀਂ। ਤੇ ਕੱਲ੍ਹ ਮੈਨੂੰ ਲੱਗਦਾ ਵਿੱਚ ਥੋੜ੍ਹੀ ਜਿਹੀ ਚਾਹ ਹੈਗੀ, ਮੈਨੂੰ ਲੱਗਦਾ ਥੋੜ੍ਹੀ ਜਿਹੀ।
ਉਹ ਚਾਹ ਨਹੀਂ, ਉਹ ਫਿਰ ਉਹ ਕੰਕਰਾਂ ਹੀ ਹਿੱਲੀ।
ਕੰਕਰਾਂ ਹੀ।
ਨਹੀਂ, ਨਹੀਂ, ਕੰਕਰਾਂ ਦੀ ਆਵਾਜ਼ ਹੀ ਵੱਖਰੀ, ਕੰਕਰੂ ਹਿੱਲਿਆ ਤੇ ਸਭ ਰਲੇ ਸੰਦੀਪ।
ਲੈ। ਉਹ ਨਹੀਂ ਯਾਰ, ਲੈ।
ਸਭ ਪਤਾ ਹੈ ਸੰਦੀਪ ਨੂੰ।
ਉਹ ਨਹੀਂ, ਨਹੀਂ ਸੰਦੀਪ, ਤੇਰੇ ਕੋਲ ਤਾਂ ਨਹੀਂ ਉਹ ਡਿੱਗੀ ਡੁੱਗੀ, ਮਜ਼ਾਕ ਨਹੀਂ।
ਮੈਂ ਤਾਂ ਫੜੀ ਨਹੀਂ, ਮੰਮੀ ਨੇ ਫੜਾਣ ਲੱਗੀ।
ਤੇ ਮੈਂ ਆਪ ਨਹੀਂ ਹੱਥ ਲਾਇਆ, ਮੈਨੂੰ ਤੇ ਪਤਾ ਨਹੀਂ ਡੈਡੀ ਨੇ ਕਿਹੜੇ ਵੇਲੇ ਲਿਆਂਦੀ।
ਰਾਤ ਦੀ ਉੱਥੇ ਪਈ ਆ।
ਐਵੇਂ ਹੀ ਯਾਰ।
ਜਾ ਵੇਖੀ ਜਾਓ, ਹਸਾਈ ਜਾਓ।
ਹਸਾਈ ਜਾਓ ਅਗਲੇ ਬੰਦੇ ਨੂੰ, ਦੱਸ ਸਦਾਈ ਦੱਸ।
ਜੇ ਸਹੁੰ ਹੀ ਖਾ ਲਈ ਸਿਰ ਤੇ ਹੱਥ ਰੱਖ ਕੇ, ਫਿਰ ਬਾਕੀ ਕੀ ਰਹਿ ਗਿਆ?
ਐਵੇਂ ਯਕੀਨ ਨਹੀਂ ਡੈਡੀ ਨੂੰ।
ਇਹ ਡੈਡੀ ਜੀ ਝੂਠ ਨਹੀਂ, ਚਲੋ ਚਲੋ ਡੈਡੀ ਜੀ, ਮਜ਼ਾਕ ਨਾਲ ਮਜ਼ਾਕ ਰਹਿ ਗਿਆ, ਮੇਰੀ ਗੱਲ ਸੁਣੋ ਸੀਰੀਅਸਲੀ।
ਹਰਗੁਣ ਤੂੰ ਤੋੜੀ, ਤੂੰ ਤੋੜੀ, ਤੂੰ ਤੋੜੀ।
ਇਹ ਕਿਤੇ ਗੋਪੀ ਕੋਈ ਡੈਡੀ ਜੀ ਕਿਤੇ ਚਾਹ ਪਾਉਂਦੇ ਆ ਨਾ, ਜਦੋਂ ਚਾਹ ਪਾਈ ਦੀ ਨਾ ਕਿਤੇ ਉੱਥੇ ਡੈਡੀ ਜੀ ਡਿੱਗ ਪਈ ਆ। ਨਹੀਂ ਤੁਹਾਡਾ ਵੀ ਕਿਸੇ ਵੇਲੇ ਯਾਰ ਨਹੀਂ ਧਿਆਨ ਪੈਂਦਾ ਵੀ ਉਹਦੇ ਕੋਲ ਕਿਤੇ, ਮੈਨੂੰ ਲੱਗਦਾ ਡਿੱਗ ਪਈ ਕਿਤੇ ਉਹਦੇ ਕੋਲੋਂ। ਉਹਨੂੰ ਪੁੱਛ ਲਿਓ ਭਲਾ ਸਵੇਰੇ
ਪੁੱਛਣਾ ਹੀ ਹੈ ਕਿ ਨਾਮ ਵਾਲੀ ਕਿਹੜੀ ਗੱਲ।
ਵੀ, ਪੁੱਛ ਲਿਓ ਯਾਰ ਉਹਦੇ ਕੋਲ।
ਮੈਂ
ਹਰਗੁਣ ਦੇ ਕੰਮ ਵੇਖੋ ਸਾਰੇ ਆ, ਖਿਲਾਰ ਤੇ ਮਟਰ
ਮਟਰ ਕਿੱਥੇ ਪਾਇਆ ਮੂੰਹ 'ਚ? ਆ ਕਰ, ਮਟਰ ਕਿੱਥੇ ਪਾਇਆ ਮੂੰਹ 'ਚ?
ਆ ਆ ਕਰ ਦੋ।
ਕੀ ਪਾਇਆ ਬੁੱਗੋ?
ਆ ਕਰ।
ਉਹ ਦੂਜੇ ਬਣਾ ਕੇ ਚੌਲ ਜਾਂ ਤੈਂ ਲਿਆ।
ਆ ਉਹ ਕਿੰਨੇ ਪਾ ਇੱਕੋ ਹੀ ਕਰੇ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਕੜਾਕੀ ਧੁੱਪ ਲੱਗੀ ਆ ਤੇ ਇੱਧਰ ਚੌਲ ਆ ਗਏ ਉੱਪਰ, ਆਪਣੇ ਚੌਲ ਖਾਵਾਂਗੇ। ਵੇਖ ਡੈਡੀ ਨੂੰ ਮੈਂ ਖਿਜਾਉਂਦਾ ਵੇਖਿਓ। ਮੰਮੀ ਆ ਵੇਲੇ ਡੈਡੀ ਦੇ ਕੰਮ, ਫੇਰ ਆਖਣਾ ਵੀ ਜਾਣ ਜਾਣ ਕੇ ਮੈਨੂੰ ਗੱਲਾਂ ਕਰਦਾ ਵੀ ਆਹ ਚੂਚੀਆਂ ਚੂਚੀਆਂ ਜਿਹੀਆਂ ਡੱਬੀਆਂ ਦੋ ਲੈਂਦੀਆਂ ਹਨ ਤੇ ਬੰਦਾ ਜੇ ਪੈਸੇ ਖਰਚਣੇ ਖੁੱਲ੍ਹਾ ਦਹੀਂ ਬੰਦਾ ਲੈਂਦਾ ਅੱਧਾ ਕਿਲੋ ਹੈ।
ਨਹੀਂ, ਖੁੱਲਾ ਦਹੀਂ ਲੈਂਦਾ, ਅੱਧਾ ਕਿਲੋ ਲੈ ਆਉਂਦਾ।
ਪਤਾ ਨਹੀਂ ਕੀ ਕਿੱਥੇ ਕੀ ਕਿੱਥੇ ਤੁਰੇ ਫਿਰਦੇ, ਕੀ ਕਰਦੇ ਕੀ ਫਿਰਦੇ। ਹੁਣ ਹੱਥਾਂ ਨੂੰ ਕੀ ਲੱਗ ਗਿਆ, ਝਾੜਨ ਲੱਗ ਪਏ ਹੈਂ।
ਦਹੀਂ ਲੱਗ
ਉਹਦੇ ਡੱਬੇ 'ਚ ਪੈ ਗਿਆ ਹੈ ਨਹੀਂ, ਸਮਝ ਨਹੀਂ ਹੈਗੀ ਦੱਸ।
ਜੇ ਕਿਤੇ ਹੋਰ ਕੋਈ ਮਟਰ ਕੋਈ ਖਿਲਾਰਦਾ ਨਾ ਤੇ ਕੀ ਕਰਾਂ ਤੇ ਕਿੰਨਾ ਗੁੱਸੇ ਹੋਣਾ ਹੈ। ਤੇ ਗਾੜੀ ਪੋਤਰੀ ਨੂੰ ਕੁਛ ਨਹੀਂ ਆਖਿਆ।
ਸਹੀ ਗੱਲ, ਸਹੀ ਗੱਲ। ਹਾਂ, ਪੋਤਰੀ ਨੂੰ ਨੀ ਕੁਛ ਆਖਿਆ।
ਤੁਸੀਂ ਚੀਜ਼ਾਂ ਖਿਲਾਰਦੇ ਹੁੰਦੇ, ਭੈਣ ਭਰਾ ਤੁਹਾਡੇ ਦੁਆਲੇ ਹੁੰਦੇ ਹੁੰਦੇ ਤੇ ਗਾੜੀ ਪੋਤਰੀ ਨੂੰ ਕੱਖ ਵੀ ਨਹੀਂ।
ਹੋਰ ਕੀ, ਹੁਣ ਪੋਤਰੀ ਨੂੰ ਕੁਛ ਨਹੀਂ ਕਿਹਾ ਹੈਂ।
ਹਾਂ, ਲਾਡਾਂ ਵਾਲੀ ਆ।
ਲਾਡਾਂ ਵਾਲੀ ਬਸ, ਸਾਨੂੰ ਨਹੀਂ ਲਾਡ ਕੀਤਾ।
ਮੈਂ ਉਹਨੂੰ
ਹੋਰ ਕੀ, ਦਹੀਂ ਉਹਨੇ ਖੁੱਲ੍ਹਾ ਖਾਣਾ ਤੇ ਐਵੇਂ ਆ ਡੱਬਿਆਂ ਜਿਹਾ ਵਾਲਾ ਚੁੱਕ ਲੈਂਦਾ, ਇਹ ਨਹੀਂ ਵਧੀਆ ਹੁੰਦਾ ਵੀ।
ਸੂਸੀਆਂ ਜਿਹੀਆਂ ਚੁੱਕ ਲੈਂਦੀਆਂ।
ਸਹੀ ਗੱਲ। ਕੈਟਲ ਆਪ ਤੋੜ ਕੇ ਤੇ ਜਵਾਨ ਜੀ ਨੇ ਨਾਂ ਕਿੱਦਾਂ ਲਾਇਆ ਏ, ਬੜਾ ਵਧੀਆ ਹੱਸਣਾ ਆਪ ਹੀ ਡਿਆ ਸੀ ਜਵਾਨ। ਹੂੰ ਆਪ ਕਿਤੇ ਨਾ ਸੜਕ ਤੇ ਕਿਤੇ ਮੁੱਧਰੇ ਮੂੰਹ ਡਿੱਗੇ ਆ।
ਨਹੀਂ, ਜੇ ਉਦਾਂ ਟੁੱਟੀ ਹੁੰਦੀ ਨਾ ਇਹਨਾਂ ਕੋਲੋਂ, ਰਾਤੀ ਭਾਵੇਂ ਦੱਸ ਦਿੰਦੇ।
ਹੂੰ ਉਹ ਨਹੀਂ ਨਹੀਂ, ਰਾਤੀ ਕਿਤੇ ਮੁੱਧਰੇ ਮੂੰਹ ਡਿੱਗੇ ਆ ਤੇ ਚੁੱਪ ਕਰਕੇ ਸੌਂ ਗਏ ਆਣ ਕੇ
ਥਰਮੋਸ ਤੇ ਉੱਥੋਂ ਕਿਸੇ ਨੇ ਹਿਲਾਈ ਨਹੀਂ, ਜਿੱਥੇ ਪਈ ਉੱਥੇ ਪਈ।
ਐਵੇਂ ਹੀ।
ਹੂੰ।
ਆਹ।
ਮੈਂ ਉੱਥੇ ਜਾ ਕੇ ਚੈੱਕ ਕਰਨਾ ਥਾਂ,
ਹੂੰ
ਚੈੱਕ ਕਰਨਾ। ਮੈਂ ਕਹਿਣਾ ਬਿੰਦਰ ਤੂੰ ਤੋੜਤੀ, ਪਹਿਲਾਂ ਬਿੰਦਰ ਦਾ ਨਾਮ ਆਉਣਾ। ਮੈਂ ਤੈਨੂੰ ਤਾਂ ਹੀ ਫੋਨ ਕਰਨ ਡਿਆ, ਮੈਂ ਪਹੁੰਚ ਗਿਆ ਤੋੜ ਕੇ।
ਹੂੰ ਹੁਣ ਚੱਲੇ ਆ ਘਰ ਦਾ ਸੌਦਾ ਲੈਣ ਵਾਸਤੇ, ਸੌਦਾ ਗਿਆ ਮੁੱਕ ਤੇ ਆਪਾਂ ਨੂੰ ਤਾਂ ਤਾਂ ਖੜਿਆ, ਆਪਣੇ ਕੋਲ ਮਾਇਆ ਹੈ ਨਹੀਂ। ਜੇ ਮਾਇਆ ਖਰਚਣੀ ਤਾਂ ਫੇਰ ਵੇਖ ਲਓ, ਨਹੀਂ ਤਾਂ ਫਿਰ ਮੋਟਰਸਾਈਕਲ ਦਾ ਹੀ।
ਖੜਨਾ ਪੈਣਾ ਹੁਣ, ਕੌੜਾ ਘੱਟ ਨਹੀਂ ਕਰਨਾ।
ਨਹੀਂ, ਸਹੀ ਗੱਲ ਹੈ, ਆਪਣੇ ਕੋਲ ਜੇ ਮਾਇਆ ਮੁੱਕੀ ਹੈ।
ਬੰਦ ਕਰ ਦੇ ਏਸੀ।
ਡੈਡੀ ਆਪੇ ਬੰਦ ਹੋ ਜਾਣਾ। ਡੈਡੀ ਜ਼ਿਆਦਾਤਰ ਪਲਾਟ ਦੇ ਵਿੱਚ ਹੀ ਰਹਿੰਦੀ ਹੈ ਤੇ ਗੱਡੀ ਦੇ ਵਿੱਚ ਅੱਜ ਕਾਫੀ ਚਿਰਾਂ ਬਾਅਦ ਹੀ ਬੈਠੇ ਆ ਨਾ ਡੈਡੀ ਜ਼ਿਆਦਾ ਮੈਂ ਹਨਾ।
ਠੰਡ ਲੱਗਣ ਆ ਹੋ ਗਿਆ 1.5-2 ਮਹੀਨੇ
ਆਹ ਡੇਢ ਦੋ ਮਹੀਨੇ ਬਾਅਦ ਹੀ ਬੈਠੇ, ਸਹੀ ਗੱਲ ਆ, ਕਿਉਂਕਿ ਡੈਡੀ
ਹੋ ਜਾ ਵਿਆਹ ਉਦੋਂ ਗਏ ਸੱਚ।
ਇਹ ਕਦੋਂ
ਆ ਉੱਥੇ ਅਜਨਾਲੇ ਵੱਲ।
ਆਹੋ ਤੇ ਟਾਈਮ ਹੋ ਹੀ ਗਿਆ, ਮਹੀਨਾ ਤੇ ਹੋ ਗਿਆ ਮੇਰੇ ਹਿਸਾਬ ਨਾਲ ਹਨਾ। ਆਹ ਇੰਨਾ ਕੁ ਹੋ ਗਿਆ ਨਾ, ਮਹੀਨਾ ਹੋ ਗਿਆ।
ਹਾਂ,
ਹਾਂ, ਸਹੀ ਗੱਲ ਆ।
ਭੱਜਣ ਡਈ ਬਾਹਰ।
ਅੱਧਾ ਕਿਲੋ ਮਸਾਲਾ, ਹੋਰ ਬੋਲੋ।
ਚੌਲ 5 ਕਿਲੋ।
ਮਸਾਲਾ ਕੋਈ ਸਾਬਤ ਦੇ ਦਈਏ?
ਸਾਬਤ।
ਚੌਲ।
ਇਹ ਆਪਣੇ ਬਰਥਡੇ ਵਾਸਤੇ ਵੇਸਣ ਕਢਾ ਲਿਆ, ਮੈਂ ਕਿਹਾ ਪਕੌੜੇ ਪਕਾੜੇ ਕੱਢਣੇ ਆ ਦੋ ਪੈਕਟ।
ਕਿਲੋ ਕਿਲੋ ਦੋ ਜਗ੍ਹਾ ਕਰਦੀ।
ਬਾਕੀ ਤੇ ਆ ਹੋਰ ਸਮਾਨ
ਪਹਿਲਾਂ ਜਿੰਨਾ ਕਿਲੋ ਕਰ ਗਏ।
ਸਮਾਨ ਆਪਣਾ ਆ ਗਿਆ ਸਾਰਾ। ਲੈ ਵੀ ਸੌਦਾ ਜਿਹੜਾ ਉਹ ਆਪਾਂ ਲੈ ਲਿਆ ਹੁਣ, ਤੇ ਬਾਪੂ ਹੁਣਾਂ ਨੇ ਪੈਸੇ ਖਰਚੇ, ਆਪਾਂ ਕਦੇ ਮਾਇਆ ਸ਼ਾਇਆ ਹੈ ਨਹੀਂ ਅਜੇ, ਕਿਉਂਕਿ ਆਪਣਾ ਬਰਥਡੇ ਆ ਰਿਹਾ, ਫਿਰ ਬਰਥਡੇ ਵਾਸਤੇ ਪੈਸੇ ਬਚਾਏ ਨੇ। ਕੱਲ ਕੀ ਗਿਫਟ ਦੇਣਾ ਮੈਨੂੰ?
ਇਹ ਮੇਥੀ ਖਾਲੀ ਹੋ ਗਿਆ।
ਮੈਨੂੰ ਕੋਈ ਗਿਫਟ ਦੇਣਾ?
ਉਹ ਇਹਨਾਂ ਨੂੰ ਅਗਰ ਬਣਾ ਵੀ ਦਿੱਤੀ ਹੈ।
ਹੂੰ।
ਹਾਂ, ਇਹ
ਉਹ ਪਰਲੂ ਲੱਗਣ ਡਿਆ, ਉਹ ਫਿਰਨ ਡਿਆ ਨਾਲ ਹੀ, ਬਣਦੀ ਜਾਂਦੀ ਨਾਲ ਹੀ, ਵੇਖ ਲਓ ਹੈ।
ਨਾ ਪੱਥਰ ਸੁੱਟਤਾ ਫੇਰ।
ਇਹ ਡਬਲ ਰੋਡ ਹੋ ਜਾਣਾ ਵਾ। ਮੂੰਗਫਲੀ ਜਰਾ ਮੈਂ ਲੈ ਦੇਣਾ ਡੈਡੀ ਨੂੰ, ਹਨਾ, ਡੈਡੀ ਖਾ ਲੈਣਗੇ, ਨਾਲੇ ਕੋਈ ਭੈਣ ਭਰਾ ਜੂ ਉਹ ਖਾ ਲੂਗੇ ਰਾਤ। ਪੈਕਟ ਕਿਲੋ ਵਾਲਾ ਲੈ ਲੈਂਦੇ ਆ ਵੀ। ਭਾਜੀ, ਮੂੰਗਫਲੀ ਦਾ ਪੈਕਟ ਕਿਹੜਾ ਸਭ ਨੂੰ ਚੰਗਾ ਹੈ? ਮੈਂ ਚੁੱਕਦਾ ਵਾਂ ਸ਼ੇਰਾ, ਕਿੰਨਾ ਕੁ ਭਾਰਾ ਵੇਖੀ ਇੱਕ ਹੱਥ ਨਾਲ ਹੀ। ਆ, ਉਹ ਨਹੀਂ, ਖੁਸ਼ ਹੋ ਕੇ ਕੰਧ ਤੇ ਬੈਠੀ, ਘੁੱਟ ਕੇ ਫੜਿਆ ਬਸ। ਹਰਗੁਣ, ਕਿਹਨੂੰ ਨੀ ਆਵਾਜ਼ ਮਾਰਨੀ? ਹਰਗੁਣ, ਕਿਹਨੂੰ ਨੀ ਆਵਾਜ਼ ਮਾਰ? ਵੇ ਵੇ ਓਏ, ਉਹ ਪਤੰਗ ਡਈ ਵੇਖਣਾ ਉੱਤੇ, ਪਤੰਗ ਉੱਡਣ ਡਈ, ਉਹ ਡਈ ਵੇਖਣ।
ਪਤੰਗ ਵੇਖਣ ਡਈ।
ਹੁਣ ਚੱਲੇ ਆ ਜੀਨਾ ਜਿਹੜੀ ਉਹ ਉੱਚੀ। ਹਰਗੁਣ ਦਾ ਸੂਟ ਜਿਹੜਾ ਨਹੀਂ ਆ, ਇਹਨੂੰ ਪਾਤਾ। ਗੁੱਡਾ ਕਹਿੰਦੇ ਇਹਨੂੰ
ਵਾਹ।
ਹੈ ਕਾਕੇ ਨੂੰ।
ਕਾਕਾ। ਕਾਕਾ।
ਲੈ, ਕਿਹੜਾ ਕਾਕਾ? ਕਾਕਾ ਕਿੱਥੇ ਆ?
ਉਹ ਕਾਕਾ ਉਹਨੇ ਦੇ ਕਾਕਾ। ਓਏ ਨਹੀਂ, ਮੈਂ ਮਰ ਜਾਣੀ ਕਿਤੇ ਕਿਤੇ। ਕਾਕਾ, ਓਏ ਕਾਕਾ, ਓਏ ਕਾਕਾ, ਕਾਕਾ, ਕਾਕਾ ਲੈਣਾ ਵਾ? ਉਹ ਲਾ ਲੈ ਪਾਪਾ ਨੂੰ ਕਿ ਲਾ ਦੇ।
ਕਾਕਾ, ਕਾਕਾ।
ਸਵਾਲਣ ਦੀ ਕਾਕੇ ਨੂੰ ਸਵਾਲ ਦਾ।
ਕਾਕੇ ਨੂੰ ਸਵਾ ਦੋ, ਸਵਾ ਦੋ, ਵਾਹ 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 ਕਰ ਦੋ, ਸਵਾ ਦੋ ਕਾਕੇ ਨੂੰ,
ਸਵਾਲ ਦੇ ਕਾਕੇ, ਸਵਾਲ ਦੇ ਕਾਕੇ ਨੂੰ, ਕਾਕੇ ਦੀ ਪਾਰੀ ਲੈ ਲਾ।
ਸਵਾ ਦੋ ਕਾਕੇ ਨੂੰ।
ਕਾਕੇ ਨੂੰ ਸਵਾਲ ਲਾ।
ਭਾਰੀ ਕਰਨ ਦੀ ਭਾਰੀ ਉਹਦੇ ਐ ਵੀ ਹੱਥ ਮਾਰ ਲੈ, ਸਵਾ ਦੋ। ਲੈ ਵੀ ਕੁੜੀ ਨੇ ਪਾਲੀ ਟੋਪੀ, ਤੇ ਹੁਣ ਚੱਲੇ ਆ ਥੋੜਾ ਮਾਰਕੀਟ। ਜਿਹੜੀ ਹਰਗੁਣ ਵਾਲੀ ਟੋਪੀ ਉਹ ਵਾਪਸ ਕਰ ਰਹੀ ਹੈ, ਫਿਰ ਕੀ ਕਰਨਾ, ਹੋਰ ਦੇਖਦੇ ਆ ਕੋਈ ਹੋਰ ਲੈ ਆਵਾਂਗੇ। ਉਹ ਪਾਈ ਨਹੀਂ ਉਹਨੇ। ਇੱਕ ਆਹ ਵਾਲੇ ਸੂਟ ਜਿਹੜੇ ਨੇ ਇਹ ਟਾਈਟ ਆਏ ਹਰਗੁਣ ਨੂੰ, ਤੇ ਇਹ ਹੋ ਸਕਿਆ ਜੇ ਟਾਈਮ ਲੱਗਾ ਤੇ ਵੀ ਚੇਂਜ ਕਰਵਾ ਲਿਆਵਾਂਗੇ। ਇਹਨੂੰ ਜੋੜ ਦੱਸ ਨਹੀਂ ਇੱਦਾਂ ਪਾਓ। ਚਲ ਆਹ ਲਓ। ਇਹ ਨਾਲ ਪਾ। ਅਸੀਂ ਪਹੁੰਚ ਗਏ ਹਾਂ ਸੈਂਟ ਫਰਾਂਸਿਸ ਸਕੂਲ ਦੇ ਲਾਗੇ ਤੇ ਜਾਈ ਜਾਂਦੇ ਹਾਂ। ਅੱਜ ਸਗੋਂ ਕੱਲ੍ਹ ਨਾਲੋਂ ਵੀ ਜ਼ਿਆਦਾ ਠੰਡ ਆ, ਬਹੁਤ ਜ਼ਿਆਦਾ। ਬਾਈਕ ਵਾਲੇ ਵਿਚਾਰਿਆਂ ਦਾ ਬੜਾ ਔਖਾ ਹੁੰਦਾ ਹੋਣਾ।
ਟੋਪੀ ਚੇਂਜ ਕਰਾਉਣ ਵਾਸਤੇ ਆਏ ਆ। ਕਰ ਲਈ ਉਹਨਾਂ ਨੇ ਤੇ ਵਿਚਾਰੇ ਕਹਿੰਦੇ ਜਿਹੜੀ ਮਰਜ਼ੀ ਲੈ ਲਓ, ਹੋਰ ਹੈਗੀਆਂ।
ਆ ਲਓ ਜੀ, ਵੱਡੀ ਲੈਣੀ।
ਨਹੀਂ, ਇਹਦੇ ਨਾਲ ਦੀ ਉਹ ਪਾਉਂਦੀ ਨੀ ਨਾ।
ਚਲੋ, ਜਿਹੜੀ ਪਾਉਂਦੀ ਉਹ ਲੈ ਲਓ।
ਵੱਡੀ ਲੈ ਲਾਂ।
ਲੈ ਲਓ।
ਆਹ ਫੜੋ, ਵੱਡੀਆਂ ਆਪਣੇ ਕੋਲ।
ਕਿਹੜਾ?
ਦੋਵਾਂ ਚੋਂ।
ਦੋਵੇਂ ਲੈ ਲਾ ਜਿਹੜੀ ਲੈਣੀ ਹੈ। ਦੋਨੋਂ ਲੈਣੀ? ਦੋਨੋਂ।
ਨਹੀਂ ਨਹੀਂ, ਇੱਕ ਕਲਰ ਮੈਂ ਕਿਹਾ।
ਕਲਰ ਜਿਹੜਾ ਮਰਜ਼ੀ ਲਾਓ, ਉਹ ਵੀ ਸੋਹਣਾ।
ਹਾਂ।
ਹਾਂ ਹਾਂ। ਓਏ ਟੋਪੀਆਂ ਹਰਗੁਣ ਵਾਸਤੇ ਡਏ ਆ ਦੇਖਣ।
ਬਸ ਇਹੀ।
ਇਹਨਾਂ ਚ ਲੈ ਲੈ ਇੱਕ ਦੋ ਟੋਪੀਆਂ।
ਕਲਰ ਇਹੀ ਸਹੀ।
ਪਹਿਲੇ ਇੱਕ ਲਈ ਵੀ, ਫਿਰ ਮੁੜ ਕੇ ਇਹ ਨਾ ਹੋਵੇ ਮੁੜ ਕੇ ਪਾਵੇ ਨਾ, ਫੇਰ ਸੁੱਟੀ ਜਾਵੇ ਲਾ ਯਾਰ।
ਆਹੋ, ਇੱਕੋ ਹੀ ਲੈਣੀ।
ਉਹ ਗੁੜੀਆ ਛੋਟੀ, ਉਹ ਲਾ ਲਾ ਸੁੱਟੀ ਜਾਂਦੀ ਯਾਰ। ਸੰਦੀਪ ਵੇਖਣ ਡਈ ਆ, ਬੂਟ ਵੀ ਇਹਦੇ ਸੋਕਸ ਵੀ ਦੋਵੇਂ ਕੰਮ ਕਰਦਾ ਏ।
ਦੋਨੇ ਕੰਮ ਆ।
ਹਨਾ?
ਗਿੱਲੇ ਗਿੱਲੇ ਥਾਂ ਨਹੀਂ।
ਪੈਰ ਪਾਉਣਾ ਪਿਆ ਉਦਾਂ ਠੀਕ ਹੈ ਹਨਾ।
ਕਲਰ ਇਹੀ ਹੈ ਇਹਦਾ।
ਚੱਲ ਬਸ ਠੀਕ ਹੈ।
ਕਲਰ।
ਆਹ ਹਰਗੁਣ ਜੋਗੀ ਲੈ ਲਈ ਕੈਪ, ਇਹ ਹਰਗੁਣ ਦੀ ਕੈਪ ਆ। ਇਹ ਨਹੀਂ ਆਉਣੇ ਸੰਦੀਪ, ਇਹ ਛੋਟੇ ਆ ਯਾਰ, ਇਹ ਕਿੱਥੋਂ ਆਉਣੇ ਆ? ਨਾਲੇ ਉਹ ਨਹੀਂ ਪਾਉਂਦੀ ਵੀ, ਦਸਤਾਨੇ ਨਹੀਂ ਚਾਹੀਦੇ। ਸੋਕਸ ਇਹਦੇ ਵਿੱਚ ਸਾਈਜ਼ ਵੱਡਾ ਨਹੀਂ ਮਿਲੂਗਾ?
ਮੈਂ ਕਿਹਾ ਹੋਰ ਨੀ ਗੇ ਬੂਟ?
ਵੱਡਾ ਮਿਲ ਜੂ, ਆ ਟਾਈਮ ਨਹੀਂ, ਘਰ ਸਮਾਨ ਭੇਜਿਆ ਈ।
ਅੱਛਾ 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 ਅੱਛਾ, ਚਲੋ ਕੋਈ ਨਹੀਂ। ਇਹ ਜਿਹੜੇ ਵੀਰ ਦੀ ਦੁਕਾਨ ਆ, ਰੇਹੜੀ ਆ, ਇਹ ਮੇਰੇ ਨਾਲ ਪੜ੍ਹਦਾ ਰਿਹਾ ਹੈ।
ਚਲੋ।
ਆਹ ਇਹ ਪਰ ਜ਼ਿਆਦਾ ਵੱਡੇ ਆ ਹਨਾ।
ਠੀਕ ਆ ਸਾਈਜ਼ ਵੀ
ਸੋਚਿਆ ਮੰਮੀ ਹੁਣਾਂ ਜੋਗੇ ਲੈ ਲੈਂਦੇ, ਪਰ ਇਹ ਸਾਈਜ਼ ਵੱਡਾ ਆ ਵੀ, ਸਾਈਜ਼ ਵੱਡੇ ਹੀ ਆ ਹਨਾ।
ਸਾਈਜ਼ ਵੱਡੀ
ਆਹ ਵੀ ਕਿੰਨੇ ਲੱਗੇ ਸੰਦੀਪ? ਆਹ ਵੀ ਕਲਰ ਵੇਖ ਕਿੰਨੇ, ਕਲਰ ਆਪਸ਼ਨ ਕਿੰਨੀਆਂ ਆ ਹਨਾ। ਹਨਾ
ਬਸ ਹੋ ਗਿਆ।
ਬਸ ਕਿਆ ਬਸ ਆ ਦੋ ਚੀਜ਼ਾਂ ਲਈਆਂ ਹੈ। ਆਹ ਕੀ ਹੈ? ਆਹ ਵੇਖ ਹਰਗੁਣ ਵਾਸਤੇ ਕਿੰਨੀਆਂ ਵਧੀਆ ਈ।
ਹਰਗੁਣ ਵਾਸਤੇ।
ਇਹ ਤਾਂ ਦੂਜਾ ਪੈਰ ਲੈ, ਇਹਦਾ ਦੂਜਾ ਪੈਰ ਹੁਣ ਲੱਭਣਾ ਨਹੀਂ ਯਾਰ। ਆਹ ਕਿੱਡੀ ਸੋਹਣੀ ਯਾਰ ਸੋਕਸ, ਦੂਜਾ ਪੈਰ ਇਹਦਾ ਕਿੱਥੇ?
ਵਿੱਚ ਇਹ ਲੱਭਣਾ ਨਹੀਂ ਹੈਗਾ ਪਰ
ਜ਼ਿਆਦਾ ਖਲਾਰਾ ਨੀ ਗਾ ਪਾਉਣਾ ਵਿਚਾਰੇ ਦਾ, ਉਸ ਹਿਸਾਬ ਨਾਲ ਇਧਰ ਅਰਮਾਨ ਨਾਲ ਲੱਭ ਜੇ, ਲੱਭ ਗਿਆ ਠੀਕ ਆ, ਨਹੀਂ ਤੇ ਖਲਾਰਾ ਨੀ ਗਾ ਪਾਉਣਾ ਕਿਉਂਕਿ ਮੁੜ ਕੇ ਮੁਸ਼ਕਲ ਹੋਊਗੀ।
ਇਹ ਤਾਂ ਤੇ ਮਾਂ ਤੇ ਤਾਂ ਗੱਲ ਮੈਨੂੰ ਵੇਚ ਆਈਦਾ।
ਆ ਵੀ ਸੋਹਣੀ।
ਆਹ ਲੈ, ਇਹ ਲਈਆਂ ਨੀ ਤੂੰ? ਉਹ ਧਿਆਨ ਨਾਲ, ਧਿਆਨ ਨਾਲ ਵੀਰ ਜੀ, ਫਿਰ ਉਹ ਜ਼ਿਆਦਾ ਰਲ ਨਾ ਜਾਣ ਉਹਦੇ ਵਿਚਾਰੇ ਦੇ। ਆ ਇੱਥੇ ਰਹਿਣ ਦਿੰਦੇ ਪਏ ਯਾਰ। ਠੀਕ ਆ।
ਇਹ ਵੱਡੀਆਂ
ਰਸਤੇ ਵਿੱਚ ਜਾ ਰਹੇ ਸੰਦੀਪ ਨੂੰ ਕੈਪ ਦੇਖ ਪਈ ਤੇ ਸੰਦੀਪ ਕਹਿੰਦੀ ਹਰਗੁਣ ਜੋਗੀ ਕੈਪ ਲੈ ਲਈ, ਇੱਕ ਨੇ ਆਪਣੀ ਜੋਗੀ ਜੁੱਤੀ ਜੀ ਵੀ ਲੈ ਲਈ ਬੜੀ ਵਧੀਆ। ਹੁਣ ਘਰੇ ਜਾ ਰਹੇ ਆ ਵਾਪਸੀ, ਠੰਡ ਵੱਧਦੀ ਜਾਂਦੀ ਦਿਨੋਂ ਦਿਨ।
ਬੱਤੀ ਬੰਦ ਸੀ, ਰੋਂਦੀ ਰੋਂਦੀ ਬੂਹੇ ਤੱਕ ਗਈ।
ਲੱਭਦੀ ਸੀ। ਅੱਛਾ।
ਫੇਰ ਬੂਹਾ ਜਦੋਂ ਬੱਤੀ ਬੰਦ ਤੇ ਫੇਰ ਆਈ ਰੋਂਦੀ ਰੋਂਦੀ ਹਨੇਰੇ ਚੋਂ।
ਨੇਰੇ ਚ ਗਈ, ਨੇਰੇ ਚ ਵਿਚਾਰੀ ਰੋਂਦੀ ਆਈ ਫੇਰ।
ਫੇਰ ਮੈਂ ਪਤਾ ਨਹੀਂ ਕੀ
ਹਾਏ,
ਕਾ
ਰੋਂਦੀ ਰੋਂਦੀ ਗਈ।
ਉਹਨੂੰ ਇਹ ਹੋਣਾ ਉੱਧਰ ਹੈ ਨੀ ਕੋਈ ਹਨਾ।
ਯਾਰ ਤੇਰੇ ਵੱਲ ਹੁਣ ਵੇਖਣਾ, ਹੁਣ ਲੱਗੀ ਨਿਕਲਣਾ ਰਜਾਈ ਚ ਬਸ।
ਆਹੋ, ਲੱਗਦਾ ਉੱਧਰ।
ਰਹਿ ਤੇ ਬੈਠੀ ਰਹਿੰਦੀ ਬੈਠੀ। ਵੇਖ ਆਹ ਟੋਪੀ ਲਿਆਂਦੀ ਆ ਵੇ, ਸਹੀ ਆ।
ਆ ਲਿਆਂਦੀ ਹੋਣੀ।
ਇਹ ਕੀ ਆ?
ਇਹ ਮੂੰਹ ਵੱਜ ਜੂਗਾ ਨਾ ਇਹਦਾ, ਨਾ ਇਹਦਾ ਵੱਜ ਜਾਣੀ ਏ।
ਆ ਇਸ ਤਰ੍ਹਾਂ ਵੱਜ ਜਾਂਦੀ। ਆਈ।
ਬਹੁਤ ਵਧੀਆ।
ਇੱਕੋ ਆਂਦੀ।
ਇੱਕੋ ਹੀ ਮੈਂ ਪਾ ਕੇ ਵੇਖੀ।
ਇੱਕੋ ਲਿਆਂਦੀ, ਮੈਂ ਕਿਹਾ ਪਹਿਲਾਂ ਪਾ ਕੇ ਤੇ ਵੇਖੇ।
ਬੜੀ ਥੋੜੀ ਵਾ। ਸ਼ੇਰ ਦੀ।
ਇੱਕ ਇੱਲ ਜੀ ਬਣੀ ਉਹ ਇੱਥੋਂ ਉਂਝ ਨਿਕਲੀ, ਮੈਂ ਇਹਨੇ ਤੇ ਉਂਝ ਡਰ ਜਾ।
ਪਾ ਭਲਾ। ਪਾ ਦੇ, ਪਾ ਦੇ, ਪਾ ਦੇ। ਚਾ ਚਾ ਹਰਗੁਣ ਬਲੂੰਗੜਾ ਹੀ ਨਹੀਂ ਮੇਰਾ ਇਹ ਮੇਰਾ ਇਹ ਬਲੂੰਗੜਾ ਹੀ ਨਹੀਂ, ਇਹ ਮੇਰਾ ਰਾਜਾ ਹੀ ਪੁੱਗਾ ਚੋਣਾ।
ਇੱਧਰ ਵੇਖ। ਤਾਂ ਕਰ।
ਚੱਲ ਗੱਲ ਨਾਲ ਲਾਲਾ ਹੁਣ ਭਾਈ। ਹਰਗੁਣ ਆਈ ਮਾਊ, ਇਹ ਤਾਂ ਮੇਰਾ ਰਾਜਾ ਆਈ। ਰਾਜੇ ਨੇ ਟੋਪੀਆਂ ਦੋ ਪਾ ਲਈਆਂ।
ਮੈਂ ਆਹ ਲੈ ਆਈ ਬੂਟ ਜੇ ਨਿੱਘੇ।
ਚੌਲ ਖਾ ਲਓ, ਚੌਲ ਖਾਣ ਦੇ ਪੁੱਤ। ਆਹ ਬੂਟ ਲੈਂਦੇ। ਇਹ ਸੁੱਖ ਸੀ ਇੱਕ ਸਮਝ ਲੱਗੇ।
ਜਰਾਬਾਂ ਜਿਹੀਆਂ।
ਮੇਰੇ ਜੀ ਪੈਣੇ ਵੀ ਘਰ ਹੀ।
ਹਾਂ ਘਰੇ ਕਿ
ਘਰੇ ਇਹ ਤਾਂ ਜਾਂਦੇ ਹੀ ਨਹੀਂ, ਉਹ ਕਹਿੰਦਾ
ਵਧੀਆ।
ਕੋਟੀ ਮਿਲ ਗਈ ਸੰਦੀਪ ਦੀ।
ਸਵੇਰੇ ਮਿਲਣੇ ਮਾਲ ਲੋ।
ਇਹਨੂੰ ਨੀਂਦ ਨਹੀਂ ਆਈ ਕੱਲ, ਕਹਿੰਦੀ ਕੋਟੀ ਲੈ ਆਈਏ, ਕੋਟੀ ਲੈ ਆਈਏ।
ਹਾਂ।
ਕੋਟੀ ਵੀ ਲੈ ਆਏ ਤੇ ਜਿਹੜੇ ਇਹਦੇ ਸੂਟ ਉਹ ਵੀ ਡੈਡੀ ਜੀ ਵਾਪਸ ਕਰ ਆਏ, ਉਹ ਕੱਲ ਮਿਲਣੇ ਹੁਣ।
ਹੂੰ ਹੂੰ।
ਆਹ ਕੋਟੀ ਜਿਹੜੀ ਸੰਦੀਪ ਦੀ ਕੱਲ ਰਹਿ ਗਈ ਉੱਥੇ ਹੀ ਪੈਸੇ ਦੇ ਆਏ ਤੇ ਰਹਿ ਉੱਥੇ ਹੀ ਗਈ ਏ।
ਆਹੋ, ਆਹ ਕਲਰ ਤੇ ਇਦਾਂ ਦੀ ਇਹਦੀ ਵੀ ਇੱਕ ਹੁੰਦੀ ਸੀ ਨਾ, ਪਤਾ ਨੀ ਕਿਹੜੀ ਨਿੱਕੀ ਜਿਹਾ ਇਦਾਂ ਦੀ ਹੁੰਦੀ ਇੱਕ।
ਇਹ ਮੰਮੀ ਉਹ ਵਾ ਨਾ ਕੱਪੜਾ ਕੋਟਰਾਈਜ਼ ਦਾ, ਕੋਟਰਾਈਜ਼ ਇਦਾਂ ਕਹਿੰਦੇ ਕੱਪੜਾ ਉਹ ਆਏ।
ਕੀ
ਇਹ ਜੀ ਲੈ ਕੇ ਆਏ, 180 ਰੁਪਏ ਦਾ ਆ ਮਿਲਿਆ, ਡਿਸਕਾਊਂਟ ਲੱਗਾ ਸੀ ਤੇ ਲਿਆਂਦਾ ਫਿਰ।
ਸਸਤਾ ਮਿਲਿਆ ਮਤਲਬ ਗਿਆਨ ਵਧੀਆ ਹੋਣਾ।
ਕਿੰਨੇ ਦਾ?
ਆਹ ਟੋਪੀ ਇਹਨੇ ਲੈਂਦੀ ਜਿਹੜੀ ਕੱਲ ਹਰਗੁਣ ਦੀ ਨੀ ਲੈ ਕੇ ਪਾਉਂਦੀ ਨਹੀਂ ਸੀ ਇਹ ਟੋਪੀ। ਭਰਾਵਾ ਜਦੋਂ ਚੇਂਜ ਕਰਨ ਲੱਗੇ ਨਾ ਤੇ ਭਾਈ ਕਹਿੰਦਾ ਤੁਸੀਂ ਮੈਨੂੰ 80 ਰੁਪਏ ਦੇ ਕੇ ਗਏ। ਮੈਂ ਕਿਹਾ ਨਹੀਂ ਅੰਕਲ ਜੀ 100 ਰੁਪਏ ਦੇ ਗਏ। ਮੈਂ ਕਿਹਾ 20 ਰੁਪਏ ਪਿੱਛੇ ਆਪਾਂ ਇਦਾਂ ਥੋੜੀ ਕਰਾਂਗੇ ਤੁਹਾਡੇ ਨਾਲ। ਫਿਰ ਇਹ ਮੁੜ ਕੇ ਕਹਿੰਦਾ ਟੋਪੀ 150 ਰੁਪਏ ਦੀ ਅੱਜ। ਮੈਂ ਕਿਹਾ ਕੱਲ ਤਾਂ ਕਹਿੰਦੇ ਸੀ 100 ਦੀ ਹੈ। ਫਿਰ ਕਹਿੰਦਾ ਚਲੋ ਆਪ ਲੈ ਜਾਓ ਵੀ। ਭੰਗੜਾ ਪਾਈਏ, ਬੱਲੇ ਬੱਲੇ ਸ਼ਾਵਾ ਸ਼ਾਵਾ
ਹੈਂ?
ਗਿੱਲੀਆਂ ਲੱਗਦੀਆਂ ਪੀਆਂ ਪਈਆਂ।
ਬੱਲੇ ਬੱਲੇ, ਭੰਗੜਾ ਪਾ ਦੋ।
ਹਾਂ।
ਹਾਂਜੀ ਹਾਂ ਹਾਂ।
ਅੱਜ ਤੇ ਕੱਲ ਨਾਲੋਂ ਵੀ ਜ਼ਿਆਦਾ ਵਾ।
ਮੰਮੀ ਕੋ ਜਾਣਾ, ਅੰਮੀ ਕੋ ਜਾਣਾ। ਹਰਗੁਣ ਹਾਏ ਵੱਜਦੀ ਨਹੀਂ ਤੇ ਇਹੋ ਪੰਗਾ ਏ, ਮੂੰਹ ਹੀ ਨੀ ਤਾਂ ਕਰਦੇ, ਤਾਂ ਕਰੋ।
ਤਾਂ ਕਰ ਹੂੰ ਤਾਂ ਤਾਂ ਕਰਦੀ ਨਹੀਂ ਆ। ਚੱਲ
ਚਲੋ ਜੀ ਲੈ
ਚੱਲ ਉਧਰ ਵੇਖ।
ਆ ਲਓ ਆਪਣਾ ਫੋਨ ਫੜੋ ਤੇ ਆ ਵੇਖੋ ਜੀ।
ਹਾਂ, ਵਧੀਆ ਲੱਗਦੀ ਹੈ ਨਾ।
ਪਰ ਇਹ ਸਾਰੀ ਦਿਹਾੜੀ ਥੋੜੀ ਪੈਣੀ ਹੈ, ਇਹਨੇ ਲਾ ਦਿਆ ਕਰਨੀ ਵੇਖੀ।
ਬਹੁਤ ਵਧੀਆ।
ਆ ਜਾ ਲੱਗਿਆ ਤੇ ਰੋਟੀ ਲਿਆਂਦੀ ਗਰਮ ਕਰਕੇ ਤੇ।
ਅੱਜ ਮੈਂ ਕਿਹਾ ਉਹ ਵੇਖਣ ਦੀ ਕਾਲਾ ਆਪਣਾ ਭਾਲੂ ਲਾਇਆ, ਕਾਲਾ ਆਪਣਾ ਭਾਲੂ, ਤੇ ਭਾਲੂ ਇਹ ਆਪ ਹੀ ਬਣਿਆ ਅੱਜ। ਹੈ ਬਾਲੂ ਕਾਲਾ ਭਾਲੂ ਬਣਿਆ ਹੈ ਅੱਜ।
ਕਾਲਾ ਭਾਲੂ ਬਣੇ।
ਹਰਗੁਣ ਕਾਲਾ ਭਾਲੂ ਤੇ ਤੂੰ ਆਪ ਹੀ ਲੈ।
ਸਗੋਂ ਜਦੋਂ ਅਸੀਂ ਬੁਲਾਈਏ ਸਗੋਂ ਨੱਚਦੀ ਏ।
ਸਗੋਂ ਨੱਚਦੀ ਆ ਉਹ, ਸਗੋਂ ਨੱਚਣ ਦੀ ਵੀ। ਨਚਾਵਾਂ ਮੈਂ?
ਹੈਲੋ।
ਲੈ ਉਹ ਅಯ್ಯੋ ਫੜ ਹੋਇਆ ਮੈਂ।
ਹੈਲੋ।
ਉਦਾਂ ਇਹ ਵੀ
ਲਾਈਟ ਆਪਣੀ ਬੰਦ ਸੀਗੀ ਤੇ ਤਾਈਓ ਮੋਬਾਈਲ ਤੇ ਡਈ ਚਿੜੀਆ ਰਾਣੀ ਵੇਖਣ, ਤੇ ਹੁਣ ਟੀਵੀ ਤੇ ਲੱਗ ਗਿਆ ਹੈ। ਮੈਨੂੰ ਵੀ ਕੋਈ ਵੇਖਣ ਦੇ ਮੈਚ ਮੂਚ ਹਰਗੁਣ, ਮੈਨੂੰ ਵੇਖਣ ਦੇ।
ਇਹਦੇ ਚੋਂ ਨਿਕਲ ਜਾਂਦੇ ਨੇ।
ਵੇਖੇ ਵੇਖੇ ਮੈਂ ਗਾੜੀ ਆਉਂਗਾ ਹੁਣ, ਵੇਖਿਓ ਵੇਖਣ ਗਾੜੀ।
ਇਹਦੇ ਵਿੱਚ ਚੁੰਨੀ ਪਾ ਕੇ ਲੰਘਾਉਣਾ ਹੋਣਾ।
ਅੱਗੇ ਹੋ ਗਿਆ, ਉਹਨੂੰ ਵੇਖਣ ਤੇ ਦੇ।
ਤੇ ਲੱਗੀ ਹਨਾ।
ਆ ਸਭ ਆ।
ਮੈਂ ਸਵੇਰੇ ਉੱਠਿਆ, ਉੱਠ ਕੇ ਤੇ ਮੈਂ ਕਿਹਾ ਇੱਥੇ ਪਈ ਕੜਾਹੀ।
ਹਾਂ। ਅੱਛਾ।
ਤੇ ਹੁਣ ਜਦੋਂ ਮੈਂ ਉੱਠਿਆ ਤੇ ਮਤਲਬ ਮੈਂ ਕੜਾਹੀ ਵੱਲ ਵੇਖਿਆ ਤੇ ਮੇਰੇ ਮੂੰਹ 'ਚ ਪਾਣੀ ਆ ਗਿਆ ਵੀ
ਵੀ ਗਜਰੇਲਾ ਖਾਣੇ।
ਗਜਰੇਲਾ ਹੀ ਆ, ਹੁਣ ਵੀ ਆਉਣ ਡਿਆ।
ਹਾਂ ਹਾਂ।
ਉਹ ਮੈਂ ਨਾ ਆਖਿਆ ਵੀ ਪਲੇਟ, ਮੈਂ ਗਿਆ ਬੜੇ ਚਾਅ ਨਾਲ ਚਮਚਾ ਪਲੇਟ ਲੈ ਕੇ ਰਸੋਈ ਚੋਂ ਇੱਥੇ ਆਇਆ ਤੇ ਉਤੋਂ ਪੋਲੇ ਜੇ ਢੱਕਣ ਲਾਇਆ, ਉਹ ਵੇਖਿਆ ਤੇ ਖਾਲੀ ਮਾਂਜੀ ਐ। ਮੈਂ ਕਿਹਾ ਇਹ ਤੇ ਬੜਾ ਸਿਆਪਾ ਪਿਆ। ਮੈਂ ਤਾਂ ਸੰਦੀਪ ਨੂੰ ਦੋ ਕੁ ਵਾਰੀ ਨਾ ਗੁੱਸੇ ਨਾਰਾਜ਼, ਅੰਦਰ ਨਾਰਾਜ਼ ਹੋਇਆ ਜਿੱਦਾਂ ਮਤਲਬ।
ਹਾਂ। ਅੱਛਾ ਅੱਛਾ।
ਮੈਂ ਕਿਹਾ ਪਤਾ ਨਹੀਂ ਸੰਦੀਪ ਨੇ ਕਿੱਥੇ ਸਿਆਪਾ ਕਰਤਾ ਸੀ। ਮੈਂ ਨਾ ਚਲੋ ਫਿਰ ਮੈਂ ਕਿਹਾ ਚੱਲ ਫਰਿੱਜ 'ਚ ਰੱਖਦਾ ਹੋਊ।
ਅੱਛਾ।
ਮੈਂ ਨਾ ਅੰਦਰ ਗਿਆ ਦੱਬੇ ਦੱਬੇ ਪੈਰੀਂ, ਮੈਂ ਹੁਣ ਖੜਾਕ ਨਾ ਆਏ।
ਅੱਛਾ।
ਮੈਂ ਫਰਿੱਜ ਵੇਖੀ ਤੇ ਫਰਿੱਜ 'ਚ ਮੁੜ ਕੇ ਜਦੋਂ ਮੈਨੂੰ ਫੇਰ ਨਾ ਉਦੋਂ ਤਾਂ ਨਹੀਂ ਸੀ, ਪਰ ਜਦੋਂ ਫਰਿੱਜ ਵੇਖੀ ਮੈਂ ਸੰਦੀਪ ਨੇ ਦੇ ਪਵਾੜਾ ਪਾਤਾ ਸੀ, ਨਵਾਂ ਸਿਆਪਾ, ਮੈਂ ਨਹਾਤਾ ਧੋਤਾ ਰਹਿ ਜਾਣਾ ਸੀ।
ਥੱਲੇ ਨਹੀਂ ਪਾਈ ਕੋਈ।
ਫੇਰ ਮੈਂ ਕਿਹਾ ਹੁਣ ਚੱਲ ਤੀਜੀ ਚੀਜ਼, ਪਰ ਉਦੋਂ ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਕੜਾਹੀ ਵੱਲ ਵੇਖ ਕੇ ਰਸੋਈ ਵੱਲ ਧਿਆਨ ਹੀ ਨਾ ਦਿੱਤਾ,
ਆ ਰਹਿਣ ਦੇ ਮੈਂ।
ਲੈ ਲੈ।
ਰਸੋਈ ਵੱਲ 'ਚ ਮੈਂ ਧਿਆਨ ਨਾ ਦਿੱਤਾ। ਮੁੜ ਕੇ ਮੈਂ ਫੇਰ ਨਾ ਆਖਿਆ ਚੱਲ ਹੁਣ ਆਖਰੀ ਕੰਮ ਰਹਿ ਗਿਆ, ਚੱਲ ਰਸੋਈ ਵੇਖਣਾ।
ਹੂੰ। ਹਾਂ।
ਮੈਂ ਰਸੋਈ ਵੇਖੀ ਤੇ ਉੱਥੇ ਕੜਾਹੀ ਥੋੜ੍ਹੀ ਜਿਹੀ ਪਈ ਤੇ ਉੱਤੋਂ ਢੱਕਣ ਚੁੱਕਿਆ, ਮੈਨੂੰ ਚਾਅ ਜਿਹਾ ਚੜ੍ਹ ਗਿਆ।
ਅੱਛਾ।
ਮੈਂ ਤੇ ਸੰਦੀਪ ਤੇ ਗੁੱਸਾ ਕੱਢਣ ਡਿਆ ਹਾਂ ਵੀ ਸੰਦੀਪ ਨੇ ਕਿੱਥੇ ਸਿਆਪਾ ਕਰਤਾ ਸੀ। ਇਹ ਤੇ ਸੰਦੀਪ ਨੇ ਤੇ ਬੜਾ ਵਧੀਆ ਮਾਂ ਧੋ ਕੇ ਰੱਖੀ ਤੇ ਇਹ ਨੇ ਇੱਥੇ ਕੱਢ ਕੇ ਰੱਖਿਆ।
ਹੂੰ।
ਮੈਂ ਨਾਲੇ ਪਾਵਾਂ ਤੇ ਨਾਲੇ ਮੈਂ ਕਿਹਾ ਜੀਂਦੀ ਰਹਿ ਸੰਦੀਪ, ਜੀਂਦੀ ਰਹਿ ਸੰਦੀਪ, ਗਾਣੇ ਰੱਖਿਆ।
ਹੂੰ।
ਫੇਰ ਮੈਨੂੰ ਸਕੂਨ ਆਇਆ, ਚਾਅ ਜਿਹਾ ਚੜ੍ਹਿਆ ਵੀ ਮਿਲ ਗਿਆ ਮੈਨੂੰ, ਲੱਭ ਗਿਆ।
ਫੇਰ ਟੋਪੀ ਇਹਨੇ ਲਾਤੀ।
ਨਹੀਂ ਬੜੀ ਮੈਂ ਨਾ ਮੇਰੀ ਉਹ ਹਾਸਾ ਇੰਨਾ ਕੁ ਆਇਆ ਮੈਨੂੰ, ਮੈਂ ਕਿਹਾ ਯਾਰ ਇਹ ਤੇ ਸਿਆਪਾ ਹੀ ਪੈ ਗਿਆ ਗੱਲ ਹੀ। ਮਾਂਜੀ ਧੋ ਕੇ ਐਂ
ਪਰ ਐਰਕਾਂ ਨਹੀਂ ਇੰਨਾ ਵਧੀਆ ਬਣਿਆ ਜਿੰਨਾ ਉਦਣ ਵਧੀਆ ਬਣਿਆ ਨਾ ਗਜਰੇਲਾ, ਬਹੁਤ ਵਧੀਆ ਬਣਿਆ ਉਦਣ।
ਉਹ ਤੇ ਚਲੋ ਇਹ ਤੁਹਾਡੀ ਗਲਤੀ ਹੈ ਵੀ ਤੁਸੀਂ ਚੱਜ ਨਾਲ, ਤੇਰੀ ਮੰਮੀ ਦੀ ਨੇ ਕਿਹਾ ਸੀ ਸਪੈਸ਼ਲ ਵੀ ਇਹਨੂੰ ਮਾੜਾ ਮਾੜੀਆਂ ਰਗੜ ਲਾ ਤੇ ਧੋ ਲਾ। ਤੂੰ ਕਿਹਾ ਸੀ ਨਹੀਂ ਨਹੀਂ ਕੀ ਹੋਣ ਡਿਆ, ਕਿਹਾ ਸੀ ਤੇਰੀ ਮੰਮੀ ਨੇ ਇੱਥੇ ਬੈਠੇ ਨੇ ਤੇਰੀ ਮੰਮੀ।
ਮੈਂ ਗਲਤੀ ਕਰ ਲਈ ਆ। ਮੰਮੀ ਹੁਣੀ ਕਹਿੰਦੇ ਵੀ ਛਿੱਲ ਲਿਆ ਤੇ ਫਿਰ ਧੋ ਦਿਓ, ਤੇ ਮੈਂ ਕਿਹਾ ਮੰਮੀ ਨੇ ਧੋਤੀਆਂ ਹੀ ਆ ਵਧੀਆ, ਪਰ ਉਹ ਨਹੀਂ
ਫੇਰ ਛਿੱਲ ਕੇ ਧੋਣਾ।
ਉਹ ਬਹੁਤ ਧੋਤੀਆਂ, ਪਰ ਇਹ ਗਾਜਰਾਂ 'ਚ ਮਿੱਟੀ ਮੁੱਟੀ ਫਸੀ ਹੁੰਦੀ ਆ।
ਧੋਣੀਆਂ ਚਾਹੀਦੀਆਂ। ਹੂੰ।
ਨਿੱਕੀਆਂ ਹੀ ਨਾ।
ਪਰ ਹੋਈ ਇੰਨੀ ਕਿ ਘੰਡੀ ਜੀ ਉਦੋਂ ਮੇਰੇ ਨਾਲ ਤੇ ਮੈਂ ਤੇ ਹੈਰਾਨ ਹੀ।
ਹਰਗੁਣ।
ਹਰਗੁਣ ਵੇਲਾ ਉਹ ਦਾਦੀ ਨੇ ਤੇਰੀ ਕੈਪ ਪਾ ਲਈ, ਫਿਰ ਪਾ ਲਿਆ ਕਰ, ਵੇਖ ਲਾ।
ਮੈਂ ਕਿਹਾ
ਹਾਏ।
ਕਿੱਡੀ ਵੱਡੀ ਬਣ ਗਈ, ਉਹਨੇ ਸਿਰ ਕਿੱਡਾ ਤਗੜਾ ਹੀ ਕੰਮ ਜਾਣ ਬੜੀ ਫਿੱਟ ਜੀ।
ਮੰਮੀ ਕਿੱਦਾਂ ਲੱਗਣ ਦੇ? ਵੇਖ ਲਾ, ਨਵੀਂ ਟੋਪੀ ਪਾ ਕੇ ਤੇ ਮੇਰੇ ਨਾਲ ਲੜਾਈ ਲੱਗੀ ਕਰਨ ਹੈ। ਇੱਥੋਂ ਟੋਪੀ ਫੜ ਲੈ ਬੰਦਾ ਹੈ ਬੋਲੂਗੀ। ਮੈਂ ਤਾਂ ਦਾਲ ਲੈਂਦੀ ਵੀ ਯਾਰੋ ਆਪਣੇ ਵਾਸਤੇ। ਦਾਲ ਠੰਡੀ ਨਹੀਂ ਹੋ ਗਈ? ਮੈਨੂੰ ਲੱਗਣ ਡਿਆ ਠੀਕ ਹੀ ਆ ਵੈਸੇ, ਗਰਮੀ ਹੈ। ਸੰਦੀਪ ਕਹਿੰਦੀ ਆਪਾਂ ਨਹੀਂ ਬਣਾ ਕੇ ਦੇਣੀ ਚਾਹ, ਤੇ ਮਹਾਂ ਅਸੀਂ ਆਪੇ ਬਣਾ ਲੈਂਦੇ। ਫਿਰ ਆਪਾਂ ਹੁਣ ਚਾਹ ਲੱਗੇ ਆ ਬਣਾਉਣ ਆਪਣੇ ਜੋਗੀ। ਕਹਿੰਦੀ ਰਾਤ ਨੂੰ, ਸੰਦੀਪ ਕਹਿੰਦੀ ਚਾਹ ਪੀ ਕੇ ਨਹੀਂ ਸੌਣਾ ਚਾਹੀਦਾ। ਮੈਂ ਕਿਹਾ ਅੱਛਾ, ਵਾਹ ਜੀ ਵਾਹ, ਵਾਹ ਜੀ ਵਾਹ। ਹੈਂ, ਗੱਲ ਕਾਹਦੀ ਹੈ, ਬਸ ਮੁੜ ਘੜ ਆਉਂਦੀ ਵੀ ਅੱਜ ਪਾਈ ਹੈ ਨਵੀਂ ਟੋਪੀ ਕੁੜੀ ਨੇ, ਤੇ ਉਹਦਾ ਕਰਕੇ ਥੋੜਾ ਜਿਹਾ ਕਰਦੀ ਏਦਾਂ।
ਆਪਾਂ ਨੂੰ ਚਾਹ ਅਦਰਕ ਵਾਲੀ ਜ਼ਿਆਦਾ ਪਸੰਦ ਹੈ, ਮੈਂ ਅਦਰਕ ਪਾ ਲਿਆ, ਮੰਮੀ ਨੂੰ ਨਹੀਂ ਪਸੰਦ, ਪਰ ਕੋਈ ਨਾ ਦੇ ਦਾਂਗੇ ਹੁਣ, ਚੱਲੂਗਾ। ਆਇਆ ਇਕੱਠੀ ਹੋਣ ਡਈ ਇਹ ਫੋਨ ਵੇਖਣ ਵਾਸਤੇ।
ਰਜਾਈ ਕੱਢ ਲਓ ਉਹ ਤੇ ਪੇਟੀ ਚ, ਪੇਟੀ ਚ ਰਜਾਈ ਕੱਢ ਲਓ।
ਹੈਂ? ਚਲ ਆਸ ਨਹੀਂ, ਫਿਰ ਰਜਾਈ ਕੱਢ ਲਈਏ ਫਿਰ।
ਇਹਦੇ ਨਾਲ ਦੇ ਗਲਾਸ ਵਾਲੀ।
ਉਹ ਸੁੱਟੀ ਜਾਣ ਦੀ ਸਭ ਕੁਝ।
ਇਹਨੇ ਇੰਜ ਕੁੱਟ ਖਾਣੀ। ਸੌਂ ਜਾ ਚੁੱਪ ਕਰਕੇ ਹੁਣ, ਇੱਥੇ ਆ ਜਾ, ਇੱਥੇ ਲੰਮੇ ਪੈ ਜਾ। ਰਿਮੋਟ ਦੇ ਆ ਫੜਦੀ ਤਾਂ ਟੀਵੀ ਲਾਉਣਾ ਹੁੰਦਾ, ਲਾ ਲਾ ਉਧਰ ਨੂੰ ਕਰ।
ਲਾਲਾ ਟੀਵੀ, ਬੱਤੀ ਬੰਦ ਆ। ਇਹਨੇ ਮੂੰਗਫਲੀ ਵਾਲਾ ਲਫਾਫਾ ਚੁੱਕ ਕੇ ਮਾਰਿਆ ਸਭ ਮੂੰਹ ਰੇੜੀਆਂ, ਸੱਚ ਨੇ ਰੇੜੀਆਂ ਖਿਲਾਰਤੀਆਂ ਸਾਰੀਆਂ।
ਰੇੜੀਆਂ।
ਇਹ ਕੁੜੀ ਬੱਬਾ ਬਹੁਤ ਹੱਥ ਕਰਾਉਂਦੀ ਸਾਰਾ ਲਫਾਫਾ। ਉਹ ਕੀ ਆ ਤਿਲ ਡੈਡੀ ਦੀ ਰਜਾਈ ਭਰਤੀ ਤਲਾਂ ਦੇ ਨਾਲ ਕੰਦਾ ਵੇ
ਮੇਰਾ ਤਾਂ ਮੈਨੂੰ ਤਾਂ ਕਰ ਗਿਆ ਅੱਗੇ ਪੇਠਾ ਵੀ ਨੇਤਰੇ।
ਵੇ।
ਮੈਂ ਤੈਨੂੰ ਕਿਹਾ ਹੀ ਨਹੀਂ ਇੰਜ ਲਾਉਣਾ ਲਫਾਫਾ।